ਸਾਗਰ ਸਿੰਘ ਹੈ ਜੀ। ਤੇ ਆਪਾਂ ਜਿਹੜਾ ਵਗਾ ਪਹਿਲਾਂ ਸ਼ਰਦਿਆਈ ਦਾ ਮਹਾਰਾਜ ਜੀ ਲਾਉਂਦੇ ਰਹੇ ਹੈਗੇ ਇੱਥੇ ਬਟਾਲੇ ਦੇ ਵਿੱਚ ਕਾਹਨੂੰਵਾਨ ਰੋਡ ਤੇ। ਤੇ ਸੰਗਤਾਂ ਦਾ ਬੜਾ ਪਿਆਰ ਮਿਲਿਆ ਜੀ, ਬਹੁਤ ਸੰਗਤਾਂ ਨੂੰ ਜਿਹੜਾ ਵਾ ਵਧੀਆ ਲੱਗੀ ਸ਼ਰਦਿਆਈ ਆਪਣੀ। ਤੇ ਹੁਣ ਮਹਾਰਾਜ ਜੀ ਜਿਹੜਾ ਵਾ ਮੌਸਮ ਸਰਦੀਆਂ ਦਾ ਆ ਗਿਆ ਵਾ, ਤਾਂ ਕਰਕੇ ਸ਼ਰਦਿਆਈ ਆਪਾਂ ਜਿਹੜਾ ਵਗਾ ਉਹ ਬੰਦ ਕਰਤੀ ਆ। ਤੇ ਹੁਣ ਜਿਹੜਾ ਵਾ ਇਹ ਵੀ ਗਰਮ ਸ਼ਰਦਿਆਈ ਵਾ, ਸਿਰਫ ਫਰਕ ਇਹ ਆ ਵੀ ਇਹਨੂੰ ਆਪਾਂ ਦੁੱਧ ਦੇ ਵਿੱਚ ਕਾੜ੍ਹ ਕੇ ਤੇ ਡਰਾਈ ਫਰੂਟ ਜਿਹੜੇ ਰਸਤ ਜਿਹੜੀ ਸ਼ਰਦਿਆਈ ਦੀ ਹੁੰਦੀ ਆ, ਉਹ ਸਾਰੀ ਆਪਾਂ ਮਿਕਸ ਕਰਕੇ ਇਹਦੇ ਵਿੱਚ ਤੇ ਦੇਸੀ ਘਿਓ ਪਾ ਕੇ ਤੇ ਆਪਾਂ ਜਿਹੜੇ ਕੁੱਲੜ ਰੱਖੇ ਆ ਮਿੱਟੀ ਦੇ, ਉਹਨਾਂ ਦੇ ਵਿੱਚ ਸੰਗਤਾਂ ਨੂੰ ਆਪਾਂ ਛਕਾਈ ਦਾ ਵਾ ਜੀ। ਕੇਸਰ ਵਾਲਾ ਦੁੱਧ ਮਿਲਦਾ ਵਾ ਕੁੱਲੜ ਦੇ ਵਿੱਚ, ਤੇ ਨਾਲੇ ਉੱਦਾਂ ਵੀ ਪੁਰਾਤਨ ਜਿਹੜੇ ਆਪਣੇ ਮਿੱਟੀ ਦੇ ਹੀ ਗਲਾਸ ਚੱਲਦੇ ਹੁੰਦੇ ਸੀਗੇ ਜਾਂ ਤਾਂਬੇ ਦੇ ਜਾਂ ਸਰਬਲੋਹ ਦੇ ਚੱਲਣੇ, ਤੇ ਫਿਰ ਆਪਾਂ ਤਾਂ ਕਰਕੇ ਇੱਥੇ ਜਿਹੜਾ ਵਾ ਕੁੱਲੜ ਦੇ ਰੱਖੇ ਹੈਗੇ। ਤੇ ਇਸ ਕਰਕੇ ਕਿਉਂਕਿ ਡਿਸਪੋਜ਼ੇਬਲ ਜਿਹੜੇ ਆ ਉਹ ਆਪਾਂ ਵਰਤਦੇ ਨਹੀਂ ਹੈਗੇ, ਉਹਦੇ ਵਿੱਚ ਆਪਾਂ ਨਾ ਤੇ ਵਰਤਣਾ ਚਾਹੁੰਦੇ ਆ ਤੇ ਨਾ ਹੀ ਆਪਾਂ ਸੰਗਤ ਨੂੰ ਦੇਣਾ ਚਾਹੁੰਦੇ ਆ ਉਹਦੇ ਵਿੱਚ।
ਬਾਬਾ ਜੀ, ਦੁੱਧ 'ਚ ਫਿਰ
ਖਸਖਸ, ਮਗਜ਼, ਇਲਾਇਚੀ ਪਾਈ ਦੀ ਆ ਤੇ ਨਾਲ ਜਿਹੜਾ ਵਾ ਆਪਾਂ ਦੇਸੀ ਘਿਓ ਦਾ ਜਿਹੜਾ ਵਗਾ ਉਹ ਪਾ ਕੇ ਵਿੱਚ ਤੇ ਕਾੜ੍ਹ ਕੇ ਦੁੱਧ ਜਿਹੜਾ ਵਾ ਉਹ ਸੰਗਤਾਂ ਨੂੰ ਦੇਈਦਾ ਜੀ। ਫਿਰ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ, ਭੈਣਾਂ ਬੀਬੀਆਂ ਸਾਰੇ ਹੀ ਆਉਂਦੇ ਆ ਆਪਣੇ ਕੋਲ, ਕਿਉਂਕਿ ਆਪਣਾ ਪਹਿਲਾਂ ਸ਼ਰਦਿਆਈ ਦਾ ਸੀ ਨਾ ਇੱਥੇ, ਤੇ ਇਸ ਕਰਕੇ ਜਿਹੜਾ ਵਾ ਸੰਗਤ ਆਪਣੇ ਨਾਲ ਜੁੜੀ ਆ। ਸੰਗਤ ਪਹਿਲਾਂ ਤੋਂ ਆਪਾਂ ਨੂੰ ਜਾਣਦੀ ਆ ਸ਼ਰਦਿਆਈ ਦੇ ਕਰਕੇ, ਤੇ ਰੈਗੂਲਰ ਹੀ ਜਿਹੜੇ ਕਸਟਮਰ ਆਪਣੇ ਕੋਲ ਪੀਂਦੇ ਸੀਗੇ ਉਹ ਆਉਂਦੇ ਆ। ਤੇ ਬਾਕੀ ਹੌਲੀ ਹੌਲੀ ਹੁਣ ਸੰਗਤਾਂ ਨੂੰ ਪਤਾ ਲੱਗਦਾ ਜਾਣ ਡਿਆ ਵਾ ਵੀ ਇਹ ਇਕੱਲਾ ਦੁੱਧ ਨਹੀਂ ਹੈਗਾ, ਇਹਦੇ ਵਿੱਚ ਜਿਹੜਾ ਵਗਾ ਉਹ ਸ਼ਰਦਿਆਈ ਵਾਲਾ ਹੀ ਸਾਰਾ ਸਮਾਨ ਇਹਦੇ ਵਿੱਚ ਪੈਂਦਾ। ਜਾਂ ਆਪਣਾ ਭਲਵਾਨਾਂ ਦੀ ਖੁਰਾਕ ਲਾ ਲਈਏ, ਸ਼ਰਦਿਆਈ ਚੱਲਦੀ ਆਉਂਦੀ ਸੀ, ਡਰਾਈ ਫਰੂਟ ਉਹਨਾਂ ਨੇ ਰਗੜ ਕੇ ਤੇ ਉਹ ਖੁਰਾਕਾਂ ਛਕਣੀਆਂ। ਤੇ ਅੱਜ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਇਹੋ ਹੀ ਖੁਰਾਕਾਂ ਚੱਲਦੀਆਂ ਵਾ, ਸ਼ਰਦਿਆਈ ਚੱਲਦੀ ਆ। ਸਰਦੀਆਂ ਦੇ ਵਿੱਚ ਜਿਹੜਾ ਆਪਾਂ ਦੁੱਧ ਤਿਆਰ ਕੀਤਾ ਵਾ ਡਰਾਈ ਫਰੂਟ ਵਾਲਾ, ਉਹ ਚੱਲਦਾ ਵਾ। ਤੇ ਇਹੋ ਹੀ ਉਹਨਾਂ ਦੀ ਤਾਕਤ ਦਾ ਰਾਜ ਹੁੰਦਾ ਵਾ। ਪੁਰਾਣੇ ਬਜ਼ੁਰਗ ਜਿਹੜੇ ਆ ਉਹ ਹਜੇ ਵੀ ਆਪਾਂ ਵੇਖੀਏ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਵਾ। ਜਿਹੜੀ ਲੈ ਲੈਣਾ ਹੁੰਦਾ ਵਗਾ ਉਹਦਾ, ਤੇ ਬਾਅਦ 'ਚ ਜਿਹੜਾ ਸਰੀਰ ਨੂੰ ਨੁਕਸਾਨ ਹੋਣਾ ਵਗਾ ਉਹਦੇ ਬਾਰੇ ਆਪਾਂ ਸਾਰਿਆਂ ਨੂੰ ਪਤਾ ਵਾ। ਤੇ ਤਾਂ ਕਰਕੇ ਆਪਾਂ ਇੱਕ ਨੈਚੁਰਲ ਜਿਹੀ ਚੀਜ਼ ਰੱਖਣਾ ਚਾਹੁੰਦੇ ਆ, ਕਿਉਂਕਿ ਆਪਣੇ ਤੇ ਸੰਗਤ ਵਿਸ਼ਵਾਸ ਬੜਾ ਕਰਦੀ ਆ, ਕਿਉਂਕਿ ਆਪਾਂ ਮਹਾਰਾਜ ਦਾ ਬਾਣਾ ਪਾਇਆ ਵਾ, ਤੇ ਤਾਂ ਕਰਕੇ ਆਪਾਂ ਆਪਣੇ ਤੇ ਸੰਗਤ ਦਾ ਵਿਸ਼ਵਾਸ ਹੈ ਤੇ ਆਪਾਂ ਸੰਗਤ ਨੂੰ ਗਲਤ ਚੀਜ਼ ਕਿਉਂ ਖਵਾਈਏ। ਆਪਾਂ ਇਸ ਕਰਕੇ ਨੈਚੁਰਲ ਚੀਜ਼ ਰੱਖੀ ਆ। ਸ਼ਰਦਿਆਈ ਵੀ ਆਪਣੀ ਨੈਚੁਰਲ ਸੀਗੀ ਤੇ ਹੁਣ ਜਿਹੜਾ ਦੁੱਧ ਵਾ ਆਪਣਾ, ਇਹ ਵੀ ਆਪਾਂ ਨੈਚੁਰਲ ਰੱਖਿਆ ਵਾ।